ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਦੋਸਤੋ ਤੁਹਾਡਾ ਸਾਡੇ ਇਸ ਪੇਜ ਉੱਤੇ। ਆਪ ਜੀ ਨੂੰ ਪਤਾ ਹੀ ਹੈ ਕਿ ਅਸੀਂ ਇਸ ਪੇਜ ਦੇ ਦੁਆਰਾ ਆਪ ਜੀ ਨੂੰ ਆਯੁਰਵੈਦਿਕ ਨੁਸਖੇ ਜਿਹੜੇ ਹੈ ਉਹ ਸ਼ੇਅਰ ਕਰਦੇ ਰਹਿੰਦੇ ਹਾਂ। ਸੋ ਅੱਜ ਇਸ ਨੁਸਖੇ ਬਾਰੇ, ਜਿਸ ਬਿਮਾਰੀ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਜੀ ਗੁਰਦੇ ਦੀ ਪੱਥਰੀ। ਜਿਨ੍ਹਾਂ ਨੂੰ ਵੀ ਗੁਰਦੇ ਦੀ ਪੱਥਰੀ ਦੀ ਕੋਈ ਵੀ ਪ੍ਰੋਬਲਮ ਹੈ, ਚਾਹੇ ਪੱਥਰੀ ਕਿੰਨੀ ਵੀ ਵੱਡੀ ਹੋ ਚੁੱਕੀ ਹੈ, ਤੁਹਾਨੂੰ ਆਪਰੇਸ਼ਨ ਕਰਾਉਣ ਦੀ ਕੋਈ ਜ਼ਰੂਰਤ ਨਹੀਂ। ਅੱਜ ਜਿਹੜਾ ਨੁਸਖਾ ਅਸੀਂ ਦੱਸਣ ਜਾ ਰਹੇ ਹਾਂ, ਸਾਡੇ ਹਜ਼ਾਰਾਂ ਹੀ ਪੇਸ਼ੈਂਟਾਂ ਉੱਤੇ ਵਰਤਿਆ ਹੋਇਆ ਨੁਸਖਾ ਹੈ ਜੀ। ਤੁਸੀਂ ਲੈਣਾ ਜੀ ਬਾਲ ਮਖੀਰੇ ਦਾ ਅਰਕ। ਜੀ ਹਾਂ, ਬਾਲ ਮਖੀਰੇ ਦਾ ਅਰਕ ਲੈ ਕੇ ਦੋ ਦੋ ਢੱਕਣ ਸਵੇਰ, ਦੁਪਹਿਰੇ ਤੇ ਸ਼ਾਮ, ਤਿੰਨ ਟਾਈਮ ਤੁਸੀਂ ਇਸ ਦਾ ਸੇਵਨ ਕਰਨਾ ਹੈ। ਤੁਸੀਂ ਦੇਖੋਗੇ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਪੱਥਰੀ ਦੀ ਦਰਦ ਤੋਂ ਵੀ ਤੁਹਾਨੂੰ ਆਰਾਮ ਮਿਲੇਗਾ ਤੇ ਪੱਥਰੀ ਜਿਹੜੀ ਹੈ ਟੁੱਟ ਕੇ ਤੁਹਾਡੀ ਬਾਹਰ ਆ ਜਾਵੇਗੀ। ਜਿਨ੍ਹਾਂ ਨੂੰ ਪੱਥਰੀ ਦੀ ਪ੍ਰੋਬਲਮ ਹੈ, ਇਹ ਮੈਡੀਸਨ ਜ਼ਰੂਰ ਲੈ ਕੇ ਵੇਖਣ ਜੀ। ਵੀਡੀਓ ਚੰਗੀ ਲੱਗੇ, ਸਰਬੱਤ ਦੇ ਭਲੇ ਵਾਸਤੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਅਗਲੀ ਵੀਡੀਓ ਕਿਸ ਬਿਮਾਰੀ ਤੇ ਬਣਾਈਏ, ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।